ਬ੍ਰਾਹਮਣ ਜਾਂ ਬੀੜ ਤਲਾਬ ਦੇ ਵਿੱਚ, ਬੀੜ ਤਲਾਬ ਦੇ ਵਿੱਚ ਇਹ ਮੇਲਾ ਤੀਆਂ ਦਾ, ਜਿਸ ਦੇ ਵਿੱਚ ਅਸੀਂ ਲੜਕੀਆਂ ਦਾ ਗਿੱਧਾ, ਟੱਪੇ, ਦੋਹੇ, ਇਹ ਸਾਰੇ ਨਾਲ ਹੀ ਚੱਲਣਗੇ। ਇਹਦੇ ਵਿੱਚ ਸਭ ਤੋਂ ਮੇਨ ਅਟਰੈਕਸ਼ਨ ਦੀ ਗੱਲ ਇਹ ਹੈ ਕਿ ਤੀਆਂ ਦੇ ਵਿੱਚ ਸੰਧਾਰਾ ਭੇਜਿਆ ਜਾਂਦਾ ਹੈ। ਇਸ ਦੇ ਵਿੱਚ ਭਰਾ ਆਪਣੀ ਭੈਣ ਦੇ ਘਰ ਆਉਂਦਾ ਹੈ। ਜੇਕਰ ਉਹ ਕੁੜੀ ਆਪਣੇ ਸਹੁਰੇ ਘਰੇ ਹੁੰਦੀ ਹੈ ਤਾਂ ਭਰਾ ਆਪਣੇ ਭੈਣ ਦੇ ਘਰੇ ਲੈ ਕੇ ਆਉਂਦਾ ਤੀਜ। ਤਾਂ ਜੇ ਸਾਡੀ ਇਸ ਮੇਲਾ ਤੀਆਂ ਦੀ ਇੱਕ ਖਾਸੀਅਤ ਇਹ ਹੈ ਕਿ ਜਿਨ੍ਹਾਂ ਦੇ ਫਾਦਰ ਸਾਹਿਬ ਨਹੀਂ ਹੈ ਜਾਂ ਬ੍ਰਦਰ ਨਹੀਂ ਹੈ, ਉਹਨਾਂ 11 ਕੁੜੀਆਂ ਨੂੰ ਅਸੀਂ ਸੰਧਾਰਾ ਦਵਾਂਗੇ। ਔਰ ਉਸੇ ਤਰ੍ਹਾਂ ਹੀ ਜਿਵੇਂ ਭਰਾ ਆਪਣੀ ਭੈਣ ਨੂੰ ਦਿੰਦਾ ਹੈ, ਉਵੇਂ ਹੀ ਰੀਤੀ ਰਿਵਾਜਾਂ ਨਾਲ ਅਸੀਂ 11 ਕੁੜੀਆਂ ਨੂੰ ਸਨਮਾਨਿਤ ਕਰਨਾ ਹੈ। ਤਾਂ ਇਸ ਕਾਨਫਰੰਸ ਦਾ ਮੋਟਿਵ ਮੇਨ ਇਹ ਹੈ ਕਿ ਜੋ ਸਾਡੇ ਤੀਜ ਦੇ ਤਿਉਹਾਰ ਚੱਲ ਰਹੇ ਹਨ, ਉਹਨਾਂ ਨੂੰ ਅਸੀਂ ਉਵੇਂ ਹੀ ਰਾਜੀ ਖੁਸ਼ੀ ਨਾਲ, ਜਾਂ ਜਿਹੜੇ ਕਈ ਵਜ੍ਹਾ ਕਰਕੇ ਆਪਣੇ ਘਰਾਂ ਵਿੱਚ ਹੀ ਨਹੀਂ ਮਨਾ ਪਾ ਰਹੇ ਕੁੜੀਆਂ ਕਿਸੇ ਵੀ ਵਜ੍ਹਾ ਕਰਕੇ, ਤਾਂ ਉਹ ਲੜਕੀਆਂ ਲਈ ਖਾਸ ਕਰਕੇ ਇੱਕ ਸੱਦਾ ਹੈ ਕਿ ਉਹ ਜ਼ਰੂਰ ਸਾਡੇ ਨਾਲ ਸੈਲੀਬ੍ਰੇਟ ਕਰਨ, ਆਪਣੀ ਤੀਜ ਨੂੰ ਮਨਾਉਣ। ਸਾਡੇ ਤੀਜ ਮਨਾਉਣ ਦਾ ਮਤਲਬ ਹੀ ਇਹੀ ਹੈ ਕਿ ਅਸੀਂ ਜਦੋਂ ਸਾਡੀ ਪਾਰਵਤੀ ਜੀ ਨੇ ਸ਼ਿਵ ਜੀ ਨੂੰ ਪ੍ਰਾਪਤ ਕਰ ਲਿਆ ਸੀ, ਤਾਂ ਉਹਨਾਂ ਦੀ ਖੁਸ਼ੀ ਦੇ ਵਿੱਚ ਇੱਕ ਨੱਚ ਗਾਣ ਹੋਇਆ ਸੀ। ਉਸ ਨੱਚ ਗਾਣ ਦਾ ਹੀ ਮੋਟਿਵ ਸਾਡਾ ਤੀਜ ਦਾ ਹੁੰਦਾ ਹੈ। ਤਾਂ ਇਸ ਲਈ ਸਭ ਗਰਲਜ਼ ਨੂੰ, ਮਾਵਾਂ ਨੂੰ, ਭੈਣਾਂ ਨੂੰ, ਸਾਰੀਆਂ ਮੇਰੀਆਂ ਸਹੇਲੀਆਂ ਨੂੰ ਇਹ ਰਿਕੁਐਸਟ ਹੈ ਕਿ 3 ਤਰੀਕ ਨੂੰ ਆਪਣਾ ਸਵੇਰ 11 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਆਪਣਾ ਸਮਾਂ ਸਾਡੇ ਨਾਲ ਬਤੀਤ ਕਰੋ, ਤਾਂ ਕਿ ਜੋ ਸਨਮਾਨ, ਜੋ ਇੰਜੋਇਮੈਂਟ ਆਪਾਂ ਰਲ ਕੇ ਕਰ ਸਕਦੇ ਹਾਂ, ਉਹ ਇਕੱਲੇ ਨਹੀਂ ਕਰ ਸਕਦੇ। ਬਾਕੀ ਇਨਫੋਰਮੇਸ਼ਨ ਜਗ੍ਹਾ ਦੀ ਚੰਗੀ ਤਰ੍ਹਾਂ ਡਿਟੇਲ 'ਚ ਮੇਰੇ ਸਾਥੀ ਦੇਣਗੇ ਜੀ ਨਾਲ।